ਜੀ ਹੁਣ ਜੋ
ਭਾਣਾ ਵਰਤਿਆ ਅਜੇ ਤੱਕ ਕਦੇ ਸਮਾਣੇ 'ਚ ਹੋਇਆ ਹੀ
ਦਿੱਲੀ ਛੇਤੀ ਵਾਲਾ ਜਾਣਦਾ ਜੀ। ਬੱਚੇ ਵੀ ਸਕੂਲ ਨਾਲ ਤੁਰ ਗਏ। ਮੈਂ ਉਹਨੂੰ ਕਿਹਾ ਸੀ ਕਿ ਸ਼ਾਮ ਨੂੰ ਮੈਂ ਮੈਨੂੰ ਲੈ ਚੱਲੋ, ਮੇਰੇ ਦਰਦ ਬੜਾ ਹੁੰਦਾ। ਆ ਉਹਦਾ ਵੱਡਾ ਭਾਈ ਸੀ, ਉਹਨੂੰ ਫਿਰ ਵੀ ਇਹਨੂੰ ਕਹਿੰਦਾ ਸੀ, ਇਹਨੂੰ Samana ਲੈ ਜਾ, ਪਟਿਆਲੇ ਲੈ ਜਾ।
ਨਹੀਂ। ਸਵਾਲ ਕਰਨਾ ਹੁੰਦਾ ਉਹੀ ਲੈ ਕੇ
ਉਹ ਲੈ ਕੇ ਤੁਰਿਆ ਫਿਰ ਘਰ ਦਾ ਪੰਜਾਬ ਹਸਪਤਾਲ ਦੇ ਪੰਜ ਛੇ।
ਹਸਪਤਾਲ ਚ ਚੱਲਦਾ।
ਹਾਂਜੀ।
ਹਾਂਜੀ, ਤਿੰਨ।
ਮੈਂ ਕਿਹਾ ਚਾਲੀ ਕੁ ਸਾਲ ਦੀ ਉਮਰ ਹੋਣੀ ਹੈ।
ਪੈਂਤੀ ਛੱਤੀ ਸਾਲ ਦੀ।
ਨਾ ਬੱਤੀ ਚਾਲੀ ਨਹੀਂ ਪੂਰਾ ਪਹੁੰਚਿਆ, ਚਾਲੀ ਨਹੀਂ ਪਹੁੰਚਿਆ ਜੀ।
ਬੱਤੀ ਤੇਤੀ ਸਾਲ ਦੀ।
ਨਾ ਨਾ, ਬੱਚਿਆਂ ਨਾਲ ਸਪੀਡ ਹੀ
ਗੱਲਾਂ ਕਰਦੇ ਆ।
ਨਾ ਨਹੀਂ, ਇਹ ਤੇ ਜੇ ਜਿਹਦੀ ਦੁਨੀਆ ਨੇ ਬਹਾਨਾ ਬਣਾਇਆ ਜੀ, ਉਹ ਕਰਨ ਦੇ ਗਰੀਬ ਬੰਦੇ ਦੀ ਕੌਣ ਸੁਣੇ?
ਨਹੀਂ ਕਰ ਸਕਦੇ ਜੀ। ਗੱਡੀ ਡੇਲੀ ਜਾ ਰਹੀ।
ਹੂੰ।
ਸਰ, ਗੱਡੀ ਨਾਲ ਤਾਂ ਚਾਲੀ, ਪੰਤਾਲੀ, ਪੰਜਾਹ ਇੰਨੀ ਕੁ ਸਪੀਡ ਰੱਖਦੇ ਨੇ
ਗੱਡੀ ਦੇ ਡੇਢ ਸਾਲ ਹੋ ਗਿਆ
ਬਸ ਇੰਨੀ ਬੱਚਿਆਂ ਵਾਲੀ ਗੱਡੀ ਜੀ।
ਬੱਚੇ ਵਾਲੀ ਗੱਡੀ ਦੀ। ਇਹ ਟਿੱਪਰ ਹੀ ਤੇਜ਼ ਸੀ।
ਟਿੱਪਰ ਬਹੁਤ ਤੇਜ਼ ਸੀ।
ਤੇ ਡਰਾਈਵਰ ਹੀ ਅਠਾਰਾਂ ਉੱਨੀ ਸਾਲ ਦਾ ਡਰਾਈਵਰ ਹੈ।
ਇੱਕ ਕਹਿੰਦਾ ਵੀ ਜਿਹੜਾ ਖੇਤ ਵਾਲਾ ਸੀ ਨਾ ਜੀ, ਉਹ ਦੱਸਦਾ ਸੀ ਮੌਕੇ ਤੇ।
ਅੱਛਾ।
ਉਹ ਕਹਿੰਦਾ ਇੰਨੀ ਕੁ ਸਪੀਡ ਤੇ ਸੀ, ਇਹਦਾ ਪਟਾਕਾ ਨਾ ਜਦੋਂ ਗੱਡੀ 'ਚ ਮਾਰੀ ਹੈ ਲਿਆ ਕੇ ਇਹਨੇ, ਇਹਦਾ ਪਟਾਕਾ ਕਹਿੰਦਾ ਪਿੰਡ ਦੇ ਵਿੱਚ ਸੁਣਿਆ ਜੀ।
ਨਸੂਪੁਰ ਕਿੰਨੀ ਦੂਰ ਹੈ ਜੀ?
ਉਹ ਤਾਂ ਹੀ ਟੁੱਟਿਆ ਨਾ।
ਹਾਂਜੀ, ਨਸੂਪੁਰ ਕਿੰਨੀ ਦੂਰ ਹੈ ਜੀ?
ਹਾਂਜੀ, ਇੰਨੀ ਤੇਜ਼, ਇੰਨੀ ਤੇਜ਼ ਸੀਗਾ ਜੀ।
ਹੂੰ ਹੂੰ।
ਫਜ਼ਲਪੁਰ ਕਿੰਨੀ ਦੂਰ ਹੈ?
ਫਿਰ ਗਿਆ ਜਿਹੜੀ ਚਿੱਟੀ ਪੱਟੀ ਆ ਜੀ, ਉਸ ਤੋਂ ਪਾਰ
ਸਾਰਾ ਪਿੰਡ ਉੱਥੇ ਆ ਗਿਆ ਉੱਥੇ,
ਸੁਣ ਕੇ।
ਗਿਆ ਜੀ ਇਹ।
ਪੰਜ ਮਿੰਟ ਨਹੀਂ ਲੱਗੇ।
ਅੱਛਾ।
ਹਾਂਜੀ,
ਦੋ ਗੱਡੀਆਂ ਨੇ ਜੀ ਸਕੂਲ ਦੀਆਂ, ਇੱਕ ਅੱਗੇ ਆ, ਇੱਕ ਪਿੱਛੇ ਆ ਜੀ।
ਹੂੰ।
ਦੱਸੋ ਕਿੰਨੀ ਸਪੀਡ ਹੋਏਗੀ?
ਦੋ ਗੱਡੀਆਂ ਇਕੱਠੀਆਂ ਸੀ?
ਇਹ ਤਾਂ ਸਰ
ਇਕੱਠੀਆਂ ਗੱਡੀਆਂ ਨੇ ਜੀ ਦੋਨੋਂ ਸਕੂਲ ਦੀਆਂ।
ਪਿੱਛੇ ਕਿਲੋਮੀਟਰ ਦੀ ਪਿੱਛੇ। ਇਹ ਤਾਂ ਸਰ ਪਿੰਡ ਵਾਲਿਆਂ।
ਹਾਂਜੀ, ਅੱਗੇ ਤੇ ਪਿੱਛੇ ਜੀ। ਫਲਾਣਾ ਕਰਦਾ ਸੀ ਬਹੁਤ।
ਕੀ ਬੈਠੇ ਆ ਹੁਣ ਹੀ ਹੋ ਗਿਆ ਭਾਣਾ। ਗੱਡੀ ਲਈ ਸੀ ਇਹਨੇ, ਕਹਿੰਦਾ ਵੀ ਮੈਂ ਕੋਈ ਕਮਾਵਾਂਗਾ ਤੁਹਾਨੂੰ ਵੀ ਚੱਕੀ ਫਿਰਾਂਗਾ, ਗੱਡੀ ਦੇ ਵਿੱਚ ਲੈ ਜਾ ਕਰਾਂ, ਕਿਤੇ ਬੱਸਾਂ ਧੱਕੇ ਖਾਇਆ ਕਰਾਂਗੇ।
ਇੰਸ਼ੋਰੈਂਸ ਵਗੈਰਾ ਹੈ ਗੱਡੀ ਦਾ?
ਹਾਂਜੀ, ਗੱਡੀ ਦਾ ਹੈਗਾ ਜੀ।
ਹਾਂਜੀ, ਕਾਗਜ਼ ਵਗੈਰਾ ਸਾਰੇ ਓਕੇ ਨੇ ਜੀ।
ਓਕੇ ਨੇ।
ਹਸਪਤਾਲ ਦੇ ਸਟਾਫ ਨੂੰ ਪੁੱਛਿਆ ਜਾਵੇ ਜਾ ਕੇ ਵੀ ਕੀ ਕਰਦਾ ਜੀ, ਕਿਵੇਂ ਦਾ ਬੰਦਾ ਜੀ, ਕਿਵੇਂ ਦਾ ਇਹਦਾ ਸੁਭਾਅ ਹੈ ਜੀ, ਸਾਰਾ ਕੁਝ ਦੱਸ ਦੇਣਗੇ।
ਹਸਪਤਾਲ ਤੋਂ ਪਤਾ ਕਰ ਲਓ ਵੀ ਗੋਲੀਆਂ ਖਾਂਦਾ ਨਸ਼ੇ ਵਾਲਾ ਜਾਂ ਕੋਈ, ਕਿਸੇ ਬੰਦੇ ਨੂੰ ਪੁੱਛ, ਕਿਸੇ ਡਾਕਟਰ ਨੂੰ ਪੁੱਛ ਲਓ।
ਸਾਨੂੰ ਬਿਆਨ ਕਰਨ ਦੀ ਲੋੜ ਨਹੀਂ ਹੈਗੀ ਸਰ।
ਨਾ ਲੱਗਦਾ ਉਹਨਾਂ ਕਹਿੰਦਾ ਨਹੀਂ, ਕਹਿੰਦਾ ਤੂੰ ਹੈ ਕਿਹਦਾ? ਕਹਿੰਦਾ ਮੈਂ ਛੋਟੇ ਛੋਟੇ ਦਾ ਮੁੰਡਾ ਹਾਂ ਜਿਹੜਾ ਜੀ ਨਸ਼ਾ ਕਿੱਥੇ ਮੁੰਡਾ ਕੌਣ ਕਹਿੰਦਾ ਨਸ਼ਾ
ਵੀ ਕਿਤੇ ਖੜਦਾ ਹੈ ਸੀਗਾ ਜੀ।
ਨਹੀਂ, ਨਸ਼ੇ ਦੀ ਤਾਂ ਕਿਸੇ ਨੇ ਗੱਲ ਨਹੀਂ
ਫੜਦਾ ਕਿਤੇ।
ਸਮਾਣੇ ਸਰ ਹੋ ਰਹੀ ਹੈ ਜੀ ਗੱਲ।
ਹੋ ਰਹੀ ਹੈ ਚਰਚਾ ਹੋਈ ਹੈ ਵਿੱਚ।
ਹਾਂਜੀ, ਹੋਈ ਹੈ ਜੀ ਚਰਚਾ।
ਕੀਤੀ। ਬਹੁਤ ਜ਼ਿਆਦਾ ਦਰਦ ਹੈ ਔਰ ਇਸ ਤੋਂ ਵੱਡਾ ਭਾਣਾ ਤਾਂ ਕਦੇ ਵਰਤਿਆ ਨਹੀਂ ਸਾਡੇ ਸਮਾਣੇ 'ਚ।
ਬਿਲਕੁਲ ਜੀ,
ਬੈਠ ਕੇ ਕੋਈ ਚੰਗਾ ਆਇਆ ਜਾਏ ਇੰਤਜ਼ਾਮ ਕਰਾਂਗੇ ਵੀ ਇਹ ਟਿੱਪਰ ਤਾਂ ਬੰਦ ਹੋਣ।
ਬਿਲਕੁਲ ਜੀ। ਸਾਡੀ ਹਾਂ ਦੋ ਵਜੇ ਤੱਕ ਇਹ ਡਿਊਟੀ।
ਜੀ।